ਹੈਲੋ ਫਰੈਂਡਸ, ਅੱਜ ਕਹਾਣੀ ਬੰਦੇ ਖਾਣੀ ਦਾ ਭਾਗ 10ਵਾਂ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਹਿਲੇ 9 ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਇਸ ਦਿਲਚਸਪ ਕਹਾਣੀ ਦਾ ਭਾਗ 10ਵਾਂ। ਉਸ ਦੇ ਜਾਣ ਮਗਰੋਂ ਰੂਬੀ ਨੇ ਪਰਿਵਾਰ ਸਮੇਤ ਧਾਰਮਿਕ ਰਸਮਾਂ ਲਈ ਪਟਿਆਲੇ ਤੇ ਹੋਰ ਥਾਵੇਂ ਜਾਣ ਦੀ ਵਿਉਂਤ ਬਣਾਈ ਸੀ। ਜੀਵਨ ਨੇ ਪਹਿਲੀ ਵਾਰ ਟ੍ਰੇਨ 'ਚ ਇੰਨਾ ਲੰਮਾ ਸਫ਼ਰ ਕੀਤਾ। ਇਲਾਹਾਬਾਦ ਪਹੁੰਚ ਕੇ ਵੀ ਉਹਦੇ ਮਨ ਵਿੱਚ ਕੁਝ ਬਣ ਜਾਣ ਦੀ ਇੱਛਾ ਮੁੱਕੀ ਨਹੀਂ ਸੀ। 3 ਦਿਨ ਤੱਕ ਪੂਰੇ ਭਾਰਤ ਵਿੱਚੋਂ ਆਏ ਪ੍ਰੀਖਿਆਰਥੀਆਂ ਦੇ ਟੈਸਟ ਹੁੰਦੇ ਰਹੇ। ਇੱਥੇ ਆ ਕੇ ਉਹਨੂੰ ਅਹਿਸਾਸ ਹੋਇਆ ਕਿ ਮੁਕਾਬਲਾ ਕਿੰਨਾ ਸਖਤ ਸੀ। ਪਿਛਲਾ ਟੈਸਟ ਤਾਂ ਸਿਰਫ ਇੱਕ ਨਿੱਕੀ ਪੁਲਾਂਘ ਸੀ, ਅਸਲੀ ਛਾਲਾਂ ਤਾਂ ਇੱਥੇ ਹੀ ਸਨ, ਜਿੱਥੇ ਅੱਧੇ ਤੋਂ ਵੱਧ ਪ੍ਰੀਖਿਆਰਥੀ ਪਹਿਲੇ ਦਿਨ ਹੀ ਬਾਹਰ ਹੋ ਗਏ ਸੀ। ਬਾਕੀ ਦੂਸਰੇ ਤੀਸਰੇ ਦਿਨ ਵੱਖੋ ਵੱਖ ਮਾਨਸਿਕ ਟੈਸਟਾਂ ਵਿੱਚ ਉਲਝੇ ਰਹੇ ਤੇ ਆਖੀਰ ਵਿੱਚ ਇੰਟਰਵਿਊ ਵਿੱਚ। ਇੰਟਰਵਿਊ ਤੱਕ ਪਹੁੰਚਣ ਵਾਲਿਆਂ ਦੀ ਗਿਣਤੀ ਵੀ ਵਾਹਵਾ ਸੀ, ਜਿੰਨੀਆਂ ਪੋਸਟਾਂ ਸੀ ਉਸ ਦੇ ਮੁਕਾਬਲੇ। ਪਰ ਉਹ ਰੱਬ-ਰੱਬ ਕਰਦਾ ਹੋਇਆ ਸਭ ਪਾਸਿਓਂ ਲੰਘ ਗਿਆ। ਇੰਟਰਵਿਊ ਉਸ ਦਾ ਠੀਕ-ਠਾਕ ਹੀ ਰਿਹਾ। ਹੁਣ ਅਗਲਾ ਨਤੀਜਾ ਆਉਣ ਵਿੱਚ ਮਹੀਨੇ ਦਾ ਫਰਕ ਸੀ। ਉਹ ਰੂਬੀ ਕੋਲ ਜਾਣਾ ਤਾਂ ਚਾਹੁੰਦਾ ਸੀ, ਪਰ ਉੱਥੇ ਜਾ ਕੇ ਵੀ ਉਹ ਕੀ ਕਰੇਗਾ? ਰੂਬੀ ਖੁਦ ਆਪਣੇ ਪੇਕੇ ਤੇ ਉਸ ਮਗਰੋਂ ਸਹੁਰੇ ਚਲੀ ਗਈ ਸੀ। ਇੱਕ ਵਾਰੀ ਉਹਦਾ ਦਿਲ ਕੀਤਾ ਕਿ ਉਹ ਇੱਥੋਂ ਸਿੱਧਾ ਹੀ ਰੂਬੀ ਦੇ ਪੇਕੇ ਚਲਾ ਜਾਵੇ। ਰੂਬੀ ਨੂੰ ਕੋਈ ਸ਼ੱਕ ਦੀਆਂ ਨਜ਼ਰਾਂ ਨਾਲ ਨਾ ਵੇਖੇ, ਉਹਨੇ ਇਹ ਵਿਚਾਰ ਤਿਆਗ ਦਿੱਤਾ। ਇਸ ਲਈ ਉਹ ਕਰੀਬ ਮਹੀਨੇ ਲਈ ਆਪਣੇ ਹੀ ਘਰ ਚਲਾ ਗਿਆ। ਘਰ ਜਾ ਕੇ ਉਹਦਾ ਭੋਰਾ ਦਿਲ ਨਹੀਂ ਸੀ ਲੱਗਦਾ। ਉਹ ਬਹੁਤਾ ਸਮਾਂ ਆਪਣੇ ਕਮਰੇ ਵਿੱਚ ਰਹਿੰਦਾ ਜਾਂ ਸ਼ਾਮੀਂ ਬਾਹਰ ਨਿਕਲਦਾ, ਥੋੜ੍ਹੀ ਕਸਰਤ ਤੇ ਸੈਰ ਕਰਦਾ। ਕੁਝ ਦਿਨ ਉਹਨੇ ਇਹ ਵੀ ਸੋਚਿਆ ਕਿ ਕਿਉਂ ਨਾ ਅੰਗਰੇਜ਼ੀ ਦੀਆਂ ਕਲਾਸਾਂ ਲਗਾ ਲਵੇ, ਤਾਂ ਉਹ ਅੰਗਰੇਜ਼ੀ ਦੀਆਂ ਕਲਾਸਾਂ ਲਗਾਉਣ ਲੱਗਾ। ਇੱਥੇ ਉਹਨੂੰ ਕਾਫੀ ਕੁਝ ਨਵਾਂ ਤੇ ਅਜੀਬ ਜਿਹਾ ਅਹਿਸਾਸ ਹੋਣ ਲੱਗਾ। ਉਹਨੇ ਵੇਖਿਆ ਕਿ ਉਹ ਆਪਣੇ ਆਸ-ਪਾਸ ਤਕਰੀਬਨ ਹਰ ਕੁੜੀ ਜਾਂ ਮੁਟਿਆਰ ਉਹਦੇ ਵੱਲ ਜ਼ਰੂਰ ਤੱਕਦੀ ਸੀ। ਤੱਕ ਕੇ ਭਾਵੇਂ ਨਜ਼ਰਾਂ ਚੁਰਾ ਲੈਂਦੀ ਸੀ, ਪਰ ਵੇਖਦੀ ਜ਼ਰੂਰ ਸੀ। ਮੋਹਾਲੀ ਵਿੱਚ ਕੋਚਿੰਗ ਤੋਂ ਘਰ ਕਸਰਤ ਤੇ ਕੋਚਿੰਗ ਵੱਲ ਜਾਂਦੇ ਹੋਏ ਇਹ ਚੀਜ਼ਾਂ ਉਹਨੇ ਕਦੇ ਨੋਟ ਹੀ ਨਹੀਂ ਸੀ ਕੀਤੀਆਂ। ਉੱਪਰੋਂ ਰੂਬੀ ਦੇ ਪਿਆਰ, ਖਿਆਲ ਤੇ ਭਾਰੂ ਜਜ਼ਬੇ ਉਹਨੂੰ ਕਿਤੇ ਖੜਨ ਲਈ ਵੇਹਣ ਨਹੀਂ ਸੀ ਦਿੰਦੇ। ਹੁਣ ਉਹਨੂੰ ਇੱਕ-ਇੱਕ ਕਰਕੇ ਸਾਰੀਆਂ ਗੱਲਾਂ ਚੇਤੇ ਆਉਣ ਲੱਗੀਆਂ। ਇੱਥੋਂ ਤੱਕ ਕਿ ਕੋਚਿੰਗ ਦੀ ਟੀਚਰ, ਉੱਥੇ ਵਾਲੀ ਰਿਸੈਪਸ਼ਨਿਸਟ ਵੀ ਉਹਦੇ ਨਾਲ ਵਕਤ ਬਿਤਾਉਣ, ਵਧੇਰੇ ਸਮਾਂ ਗੱਲਾਂ ਕਰਨ ਦੀ ਫਿਰਾਕ ਵਿੱਚ ਰਹਿੰਦੀਆਂ ਸੀ। ਉਸ ਦਾ ਦਿਲ ਹੁੰਦਾ ਸੀ ਕਿ ਉਹ ਛੇਤੀ ਕੰਮ ਮੁਕਾਵੇ ਤੇ ਘਰ ਪਹੁੰਚੇ, ਪਰ ਉਹਦਾ ਕੰਮ ਸਭ ਤੋਂ ਹੌਲੀ ਤੇ ਦੇਰ ਨਾਲ ਕੀਤਾ ਜਾਂਦਾ। ਉਦੋਂ ਉਹਨੂੰ ਇਹ ਗੱਲਾਂ ਘੱਟ ਸਮਝ ਆਉਂਦੀਆਂ ਸੀ। ਉੱਪਰ ਤੋਂ ਅਕੈਡਮੀ ਵਾਲੇ ਸਰ ਦੀ ਗੱਲ ਉਹਨੇ ਪੱਲੇ ਬੰਨ੍ਹ ਰੱਖੀ ਸੀ। ਕਿਸੇ ਮੁੰਡੇ ਨਾਲ ਉਹਦੀ ਹਾਏ ਹੈਲੋ ਤੋਂ ਵੱਧ ਦੋਸਤੀ ਨਹੀਂ ਸੀ ਹੋਈ, ਇਸ ਲਈ ਕੋਈ ਵੀ ਨਵੀਂ ਗੱਲ ਉਹਦੇ ਤੋਂ ਸਿੱਖੀ ਨਾ ਗਈ। ਪਰ ਇੱਥੇ ਉਹਦੇ ਨਾਲ ਕਈ ਦੋਸਤ ਬਣ ਗਏ।
ਦੋਸਤੀ ਵਿੱਚ ਇਹ ਵੀ ਪਤਾ ਲੱਗ ਗਿਆ ਸੀ ਕਿ ਉਹ ਇਸ ਵਕਤ ਫੌਜ ਵਿੱਚ ਅਫਸਰ ਬਣਨ ਦੀ ਇੰਟਰਵਿਊ ਦੇ ਚੁੱਕਾ ਹੈ। ਇਸ ਨਿੱਕੇ ਸ਼ਹਿਰ ਲਈ ਇਹ ਵੱਡੀ ਖਬਰ ਸੀ। ਉਹਦੇ ਤੋਂ ਸਭ ਕਾਸੇ ਲਈ ਬਹੁਤ ਸਵਾਲ ਪੁੱਛੇ ਜਾਂਦੇ ਸੀ। ਉਹਦੇ ਦੋਸਤ ਹੀ ਦੱਸਦੇ ਕਿ ਕਿਹੜੀ ਕੁੜੀ, ਮੈਡਮ ਜਾਂ ਕੋਈ ਕਿੰਜ ਤੇ ਕਦੋਂ ਤਾੜ ਰਹੀ ਹੈ। ਉਸਨੇ ਸਭ ਨੂੰ ਸ਼ਰਾਰਤ ਨਾਲ ਤੱਕਣ ਦੀ ਜਾਂਚ ਸਿੱਖ ਲਈ। ਉਹ ਅੱਖ ਨਚਾਉਂਦਾ, ਦਿਲ ਭਰ ਕੇ ਤੱਕਦਾ, ਸਭ ਦਾ ਮਾਣ ਜਿਹਾ ਰੱਖਦਾ। ਉਸ ਨੂੰ ਸਮਝ ਆਉਣ ਲੱਗਾ ਕਿ ਸਿਰਫ ਮੁੰਡੇ ਹੀ ਕੁੜੀਆਂ ਦੇ ਸਰੀਰ ਨੂੰ ਜੀ ਭਰ ਕੇ ਨਹੀਂ ਤਾੜਦੇ, ਕੁੜੀਆਂ ਵੀ ਤਾੜਦੀਆਂ ਹਨ। ਉਹ ਆਪਣੇ ਸਰੀਰ ਤੇ ਘੁੰਮਦੀ ਨਿਗਾਹ ਨੂੰ ਪਛਾਣਦਾ ਸੀ। ਸਾਲ ਤੋਂ ਵੱਧ ਦੀ ਕਰੜੀ ਮਿਹਨਤ ਨੇ ਉਹਦੇ ਸਰੀਰ ਨੂੰ ਟਾਹਲੀ ਦੇ ਸ਼ਤੀਰ ਵਾਂਗ ਘੜ ਦਿੱਤਾ ਸੀ। ਕਰੜਾ ਤੇ ਨੱਕੋ ਨੱਕ ਤੁੰਨ ਕੇ ਮਾਸ ਨਾਲ ਭਰਿਆ ਹੋਇਆ, ਢਿੱਡ ਤੋਂ ਇੱਕਦਮ ਫਲੈਟ। ਉਹ ਆਪਣੇ ਆਸ-ਪਾਸ ਤੱਕਦਾ ਤਾਂ ਕੋਈ ਵੀ ਉਸ ਦੇ ਹਾਣੀ ਐਵੇਂ ਦਾ ਨਹੀਂ ਸੀ। ਉਸ ਤੋਂ ਉੱਪਰ ਵਾਲੇ ਥਲ-ਥਲ ਕਰਦੇ ਮਾਸ ਨਾਲ ਭਰੇ ਹੋਏ ਸੀ। ਉਹਨੂੰ ਜਾਪਦਾ ਸੀ ਜੇਕਰ ਰੂਬੀ ਉਹਦੇ ਅੰਦਰ ਅਫਸਰ ਬਣਨ ਦੀ ਇੱਛਾ ਨਾ ਜਗਾਉਂਦੀ ਤਾਂ ਸ਼ਾਇਦ ਉਹ ਵੀ ਇਹਨਾਂ ਵਿੱਚੋਂ ਕਿਸੇ ਇੱਕ ਵਰਗਾ ਹੁੰਦਾ। ਇਸ ਲਈ ਉਹਨੂੰ ਆਪਣੇ ਉੱਤੇ ਸੋਹਣੇ-ਸੋਹਣੇ ਨੈਣ ਟਿਕਦੇ ਚੰਗੇ ਲੱਗਦੇ ਸੀ। ਹਰ ਇੱਕ ਨੂੰ ਉਹ ਹੱਸ ਕੇ ਹੀ ਬੁਲਾਉਂਦਾ ਸੀ, ਪਰ ਕਿਸੇ ਦੇ ਵੱਲ ਝੁਕਿਆ ਨਾ। ਉਹ ਬਣ ਸਵਰ ਕੇ ਹਮੇਸ਼ਾ ਘਰੋਂ ਨਿਕਲਦਾ ਸੀ ਤੇ ਬਹੁਤ ਦਿਲਾਂ ਨੂੰ ਧੜਕਾ ਕੇ ਹੀ ਘਰ ਵੜਦਾ। ਕਈ ਸੁਨੇਹੇ ਦੋਸਤੀਆਂ ਦੇ ਉਹਦੇ ਤੀਕ ਪਹੁੰਚੇ, ਪਰ ਉਹ ਹੱਸ ਛੱਡਦਾ। ਰੂਬੀ ਸਾਵੇਂ ਉਹਨੂੰ ਕੋਈ ਕੁੜੀ ਕਦੇ ਵੀ ਟਿਕਦੀ ਨਾ ਜਾਪਦੀ। ਉਹਦੇ ਆਪਣੇ ਸਟੈਂਡਰਡ ਬਹੁਤ ਉੱਚੇ ਹੋ ਚੁੱਕੇ ਸੀ। ਉਹਦੇ ਅੱਗੇ ਸਿਰਫ ਇੱਕੋ ਮੂਰਤ ਸੀ, ਰੂਬੀ। ਇੰਟਰਵਿਊ ਦਾ ਨਤੀਜਾ ਆਇਆ ਤਾਂ ਜਿਵੇਂ ਜ਼ਿੰਦਗੀ ਦੀ ਸਭ ਤੋਂ ਵੱਡੀ ਫਤਿਹ ਉਹਨੇ ਪਾ ਲਈ ਸੀ। ਉਹ ਸਿਲੈਕਟ ਹੋ ਗਿਆ ਸੀ। ਅਗਲੇ 15 ਦਿਨਾਂ ਵਿੱਚ ਹੀ ਉਹਨੇ ਦੇਹਰਾਦੂਨ ਟ੍ਰੇਨਿੰਗ ਲਈ ਰਿਪੋਰਟ ਕਰਨਾ ਸੀ। ਆਸ-ਪਾਸ ਵਧਾਈਆਂ ਦਾ ਤਾਂਤਾ ਲੱਗ ਗਿਆ ਸੀ। ਸਭ ਦੇ ਫੋਨ ਆਏ, ਪਰ ਰੂਬੀ ਦਾ ਨਾ ਆਇਆ। ਨਾ ਹੀ ਨਵਦੀਪ ਨੇ ਹੀ ਕਾਲ ਕੀਤੀ। ਉਹਦੀ ਖੁਦ ਦੀ ਕਾਲ ਕਰਨ ਦੀ ਹਿੰਮਤ ਨਾ ਪਈ। ਉਹ ਛੇਤੀ ਮੋਹਾਲੀ ਜਾਣਾ ਚਾਹੁੰਦਾ ਸੀ। ਐਨੀ ਖਬਰ ਸੀ ਕਿ ਰੂਬੀ ਮੋਹਾਲੀ ਵਾਪਸ ਪਹੁੰਚ ਗਈ ਹੈ, ਪਰ ਉਹ ਕਿਸ ਬਹਾਨੇ ਨਾਲ ਜਾਵੇ? ਉਸ ਕੋਲ ਇੱਕੋ ਬਹਾਨਾ ਸੀ ਕਿ ਉਹਨੇ ਆਪਣਾ ਬਚਦਾ ਸਮਾਨ ਚੁੱਕਣਾ ਸੀ। ਪਰ ਉਸ ਘਰ ਸਿਰਫ ਉਹਦਾ ਸਮਾਨ ਨਹੀਂ ਸੀ, ਹੋਰ ਵੀ ਬਹੁਤ ਕੁਝ ਸੀ। ਰੂਬੀ ਸੀ, ਉਸ ਦਾ ਆਪਣਾ ਬੱਚਾ ਸੀ। ਰੂਬੀ ਦੀ ਕਾਲ ਨਾ ਆਉਣ ਤੇ ਉਹਦੇ ਮਨ 'ਚ ਕਈ ਤਰ੍ਹਾਂ ਦੇ ਖਿਆਲ ਮੇਲਣ ਲੱਗੇ। ਕਿਧਰੇ ਰੂਬੀ ਬੱਚੇ ਮਗਰੋਂ ਉਹਦੇ ਤੋਂ ਦੂਰ ਤਾਂ ਨਹੀਂ ਹੋ ਜਾਏਗੀ? ਜਿਵੇਂ ਨਵਦੀਪ ਚਾਹੁੰਦਾ ਸੀ। ਉਸਨੇ ਸੁਣਿਆ ਸੀ ਕਿ ਔਰਤ ਦੇ ਮਨ ਦਾ ਕੀ ਵਸਾਹ, ਘਰ ਪਰਿਵਾਰ ਲਈ, ਔਲਾਦ ਲਈ ਬਹੁਤ ਵਾਰ ਬਦਲ ਵੀ ਜਾਂਦੀ ਹੈ। ਕਿਤੇ ਰੂਬੀ ਵੀ ਬਦਲ ਨਾ ਜਾਏ। ਇਹੋ ਗੱਲ ਉਹਦੇ ਅੰਦਰ ਘਰ ਕਰ ਗਈ। ਉਹ ਕੋਈ ਬਹਾਨਾ ਬਣਾ ਕੇ ਵਾਪਸ ਜਾਣਾ ਚਾਹੁੰਦਾ ਸੀ ਕਿ ਅਕੈਡਮੀ ਵਾਲੇ ਸਰ ਦੀ ਕਾਲ ਆਈ।
ਉਹ ਆਉਂਦੇ ਐਤਵਾਰ ਉਹਦੀ ਮੁਲਾਕਾਤ ਆਪਣੇ ਨਵੇਂ ਬੈਚ ਨਾਲ ਕਰਵਾਉਣਾ ਚਾਹੁੰਦੇ ਸੀ। ਉਸ ਨੂੰ ਜਾਣ ਦਾ ਤੇ ਆਪਣੇ ਅੱਖੀਂ ਸਭ ਦੇਖਣ ਲਈ ਇੱਕ ਬਹਾਨਾ ਮਿਲ ਹੀ ਗਿਆ। ਸ਼ੁੱਕਰਵਾਰ ਦੀ ਦੁਪਹਿਰ ਸੀ ਜਦੋਂ ਮੋਹਾਲੀ ਪਹੁੰਚਿਆ। ਨਵਦੀਪ ਤੇ ਰੂਬੀ ਘਰ ਹੀ ਸਨ। ਉਸ ਦੇ ਆਉਣ ਦੀ ਖਬਰ ਤਾਂ ਉਹਨਾਂ ਨੂੰ ਸੀ ਹੀ। ਨਵਦੀਪ ਖਿੜੇ ਮੱਥੇ ਉਹਨੂੰ ਬੁਲਾਉਣ ਲੱਗਾ। ਉਹਦੀ ਸਿਲੈਕਸ਼ਨ ਦੀ ਵਧਾਈ ਦੇਣ ਲੱਗਾ। ਉਹਦੇ ਚਿਹਰੇ ਦੀ ਖੁਸ਼ੀ ਜੀਵਨ ਨੂੰ ਬਨਾਵਟੀ ਜਾਪ ਰਹੀ ਸੀ। ਰੂਬੀ ਦੇ ਦੱਬਵੇਂ ਰਿਸਪਾਂਸ ਤੋਂ ਉਹ ਸਮਝ ਚੁੱਕਾ ਸੀ ਕਿ ਕੁਝ ਨਾ ਕੁਝ ਗੱਲ ਹੋਰ ਹੈ। ਉਹ ਚੁੱਪ ਰਿਹਾ। ਉਹ ਇਹੋ ਚਾਹੁੰਦਾ ਸੀ ਕਿ ਉਹ ਸਭ ਕੁਝ ਰੂਬੀ ਤੋਂ ਹੀ ਪੁੱਛੇ, ਪਰ ਸ਼ਾਮ ਤੱਕ ਕੁਝ ਪਲ ਵੀ ਉਹਨੂੰ ਨਾ ਮਿਲੇ। ਨਵਦੀਪ ਸਾਰੇ ਦਿਨ ਦਾ ਘਰ ਹੀ ਸੀ, ਸ਼ਾਮੀਂ ਵੀ ਰਿਹਾ। ਉਹ ਹੀ ਦੋਵੇਂ ਇਕੱਠੇ ਅਕੈਡਮੀ ਵਾਲੇ ਸਰ ਨੂੰ ਮਿਲਣ ਲਈ ਗਏ। ਐਤਵਾਰ ਦੀ ਪਲੈਨਿੰਗ ਵੀ ਕੀਤੀ। ਜੀਵਨ ਨੇ ਸਭ ਤੋਂ ਵੱਧ ਸਮਾਂ ਬੱਚੇ ਨਾਲ ਬਿਤਾਇਆ। ਉਹਦੇ ਮਨ ਵਿੱਚ ਰਹਿ ਰਹਿ ਕੇ ਇਹੋ ਆ ਰਿਹਾ ਸੀ ਕਿ ਕਦੋਂ ਰੂਬੀ ਤੇ ਉਹਨਾਂ ਦਾ ਬੱਚਾ ਇਕੱਠੇ ਰਹਿਣਗੇ। ਸ਼ਾਮ ਬੀਤ ਰਹੀ ਸੀ। ਉਹਦੇ ਦਿਲ 'ਚ ਨਵਦੀਪ ਲਈ ਹਰ ਲੰਘਦੇ ਪਲ ਨਾਲ ਨਫ਼ਰਤ ਭਰਦੀ ਜਾ ਰਹੀ ਸੀ, ਜਿਸ ਨੇ ਰੂਬੀ ਨੂੰ ਆਪਣੇ ਲਈ ਵਰਤ ਕੇ ਇੱਕ ਆਮ ਇਨਸਾਨ ਮੰਨਣ ਤੋਂ ਵੀ ਇਨਕਾਰ ਕਰ ਦਿੱਤਾ ਸੀ। ਉਸ ਨੂੰ ਉਮੀਦ ਸੀ ਕਿ ਸ਼ੁੱਕਰਵਾਰ ਵਾਲੇ ਦਿਨ ਉਹ ਜ਼ਰੂਰ ਹੀ ਘਰੋਂ ਬਾਹਰ ਜਾਏਗਾ, ਪਰ ਅਜਿਹਾ ਕੁਝ ਵੀ ਨਾ ਹੋਇਆ। ਨਵੀਂ ਗੱਲ ਇਹ ਹੋਈ ਕਿ ਖਾਣੇ ਦੇ ਸਮੇਂ ਤੋਂ ਪਹਿਲਾਂ ਹੀ ਨਵਦੀਪ ਦਾ ਕੋਈ ਦੋਸਤ ਆ ਗਿਆ। ਰੂਬੀ ਤੇ ਜੀਵਨ ਨੂੰ ਆਪਣੇ ਆਪਣੇ ਕਮਰੇ ਵਿੱਚ ਸੌਣ ਦੀ ਤਾਕੀਦ ਕਰਕੇ ਉਹ ਆਪਣੇ ਦੋਸਤ ਨਾਲ ਆਪਣੇ ਹੀ ਕਮਰੇ ਵਿੱਚ ਗੁਆਚ ਗਿਆ। ਉਸ ਦੀ ਤਾਕੀਦ ਨੂੰ ਜੀਵਨ ਕਾਫੀ ਹੱਦ ਤੱਕ ਸਮਝ ਗਿਆ ਸੀ। ਇਸ ਤਾਕੀਦ ਦਾ ਅਰਥ ਤਾਂ ਇਹੋ ਸੀ ਕਿ ਉਹ ਮੁੜ ਕੇ ਨਾ ਮਿਲਣ। ਸਭ ਤੋਂ ਵੱਧ ਹੈਰਾਨੀ ਦੀ ਗੱਲ ਇਹੋ ਸੀ ਕਿ ਰੂਬੀ ਚੁੱਪਚਾਪ ਇਹ ਸੁਣ ਰਹੀ ਸੀ, ਸਹਿ ਰਹੀ ਸੀ। ਉਹਦੇ ਅੰਦਰੋਂ ਉਹ ਜਜ਼ਬਾ ਜੋ ਤੇਜ਼ ਤਰਾਰ ਹੌਸਲਾ ਸੀ, ਉਹ ਪਸਤ ਹੋਇਆ ਜਾਪਦਾ ਸੀ। ਉਹ ਕਾਫੀ ਦੇਰ ਤੱਕ ਜਾਗਦਾ ਰਿਹਾ, ਸੋਚਦਾ ਰਿਹਾ। ਇੱਕ ਪਲ ਲਈ ਸੋਚਿਆ ਕਿ ਕੱਲ੍ਹ ਹੀ ਚਲਾ ਜਾਏ, ਇੱਥੇ ਕੀ ਰੱਖਿਆ ਹੈ? ਜਿਸ ਯਾਰ ਨੂੰ ਮਿਲਣ ਆਏ ਸਾਂ, ਉਹੀ ਅੱਖ ਫੇਰੀ ਬੈਠਾ। ਭਲਾ ਇਹ ਕੀ ਗੱਲ ਹੋਈ? ਕੋਈ ਤਾਂ ਕਾਰਨ ਬਣੇ ਇਸਦਾ। ਉਹਨੂੰ ਕਈ ਵਾਰ ਪੈੜ ਚਾਲ ਸੁਣੀ, ਬੱਚੇ ਦੇ ਰੋਣ ਦੀ ਆਵਾਜ਼ ਵੀ, ਰੂਬੀ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਣ ਤੇ ਬੰਦ ਹੋਣ ਦੀ ਵੀ, ਨਵਦੀਪ ਦੇ ਖੰਘ ਦੀ ਵੀ। ਉਹ ਜ਼ਰੂਰ ਹੀ ਆਪਣੀ ਤਾਕੀਦ ਨੂੰ ਪੂਰੇ ਹੁੰਦਾ ਦੇਖਣ ਆਇਆ ਹੋਏਗਾ। ਜੀਵਨ ਨੂੰ ਜ਼ਿੰਦਗੀ ਅੱਗੇ ਹਨੇਰਾ ਜਾਪਿਆ, ਆਪਣੇ ਕਮਰੇ ਵਿਚਲੇ ਹਨੇਰੇ ਤੋਂ ਵੱਧ ਗੂੜ੍ਹਾ। ਕਮਰੇ ਵਿੱਚ ਤਾਂ ਫਿਰ ਵੀ ਰੌਸ਼ਨੀ ਦੀ ਕੋਈ ਕਿਰਨ ਆ ਕੇ ਗੁਆਚ ਜਾਂਦੀ ਸੀ, ਪਰ ਉਹਦੀ ਜ਼ਿੰਦਗੀ ਦੇ ਇਸ ਮੋੜ ਤੇ ਉਹਨੂੰ ਕੋਈ ਕਿਰਨ ਦਿਖਾਈ ਨਾ ਦਿੰਦੀ। ਇੱਕ ਦਿਲ ਕਰਦਾ ਸੀ ਕਿ ਉਹ ਉੱਠੇ ਤੇ ਰੂਬੀ ਦੇ ਕਮਰੇ ਵਿੱਚ ਜਾ ਵੱਜੇ ਤੇ ਨਵਦੀਪ, ਜਿਹੜਾ ਉਹਦੇ ਨਾਲੋਂ ਹੁਣ ਪੌਣਾ ਆਦਮੀ ਹੀ ਰਹਿ ਗਿਆ ਸੀ, ਉਹਨੂੰ ਲਫੇੜੇ ਮਾਰ ਕੇ ਪਾਸੇ ਕਰ ਦੇਵੇ। ਪਰ ਅਗਲੇ ਹੀ ਪਲ ਉਹ ਰੂਬੀ ਦੀ ਜ਼ਿੰਦਗੀ ਵਿੱਚ ਕੋਈ ਹੰਗਾਮਾ ਨਾ ਹੋਏ, ਇਹ ਸੋਚ ਕੇ ਚੁੱਪ ਹੀ ਪਿਆ ਰਿਹਾ।
ਉਸ ਦੀ ਅੱਖ ਲੱਗ ਗਈ। ਸੁਪਨੇ ਵਿੱਚ ਉਹ ਪਤਾ ਨਹੀਂ ਦੁਨੀਆ ਤੋਂ ਖੁਦ ਨੂੰ, ਰੂਬੀ ਨੂੰ ਤੇ ਬੱਚੇ ਨੂੰ ਬਚਾਉਂਦਾ ਹੋਇਆ ਕਿੱਥੇ-ਕਿੱਥੇ ਭੱਜਦਾ ਫਿਰਦਾ ਰਿਹਾ। ਆਪਣੇ ਮੱਥੇ ਉੱਤੇ ਹੋਏ ਇੱਕ ਕੋਮਲ ਸਪਰਸ਼ ਨਾਲ ਉਹ ਇੱਕਦਮ ਉੱਭੜਵਾਹੀ ਉੱਠਿਆ। ਸਪਰਸ਼ ਦੀ ਉਹਨੂੰ ਪਹਿਚਾਣ ਸੀ, ਇਸ ਲਈ ਉਹਦੀ ਨਿਗਾਹ ਰੂਬੀ ਨੂੰ ਲੱਭਣ ਦੀ ਬਜਾਏ ਘੜੀ ਦੀਆਂ ਸੂਈਆਂ ਤੇ ਜਾ ਟਿਕੀ। ਸਵੇਰ ਦੇ 3 ਵੱਜ ਰਹੇ ਸੀ। ਦੁਨੀਆ ਘੂਕ ਸੁੱਤੀ ਪਈ ਸੀ ਤੇ ਰੂਬੀ ਉਹਦੇ ਸਿਰਹਾਣੇ ਬੈਠੀ ਉਸ ਨੂੰ ਨਿਹਾਰ ਰਹੀ ਸੀ। ਉਹਦੀਆਂ ਅੱਖਾਂ ਸਪਸ਼ਟ ਖੁੱਲ੍ਹ ਗਈਆਂ ਸੀ। ਹਾਰਮੋਨ ਪ੍ਰਵਾਹ ਇੰਨਾ ਤੇਜ਼ ਹੋਇਆ ਕਿ ਉਹ ਥੋੜ੍ਹੇ ਚਾਨਣ ਵਿੱਚ ਹੀ ਰੂਬੀ ਨੂੰ ਪਹਿਚਾਣ ਸਕਦਾ ਸੀ। ਉਹ ਉੱਠ ਕੇ ਬੈਠ ਗਿਆ ਤੇ ਰੂਬੀ ਦੇ ਮੱਥੇ ਤੇ ਫਿਰਦੇ ਹੱਥ ਨੂੰ ਆਪਣੇ ਹੱਥ ਵਿੱਚ ਘੁੱਟ ਲਿਆ। ਫਿਰ ਰੂਬੀ ਦੇ ਮੱਥੇ ਤੇ ਹੱਥ ਫੇਰਨ ਲੱਗਾ। ਵੇਖ ਰਿਹਾ ਸੀ, ਕੋਈ ਸੁਪਨਾ ਤਾਂ ਨਹੀਂ ਵੇਖ ਰਿਹਾ। ਕਿੰਨਾ ਸਮਾਂ ਹੀ ਦੋਵੇਂ ਇੱਕ ਦੂਸਰੇ ਨੂੰ ਐਵੇਂ ਹੀ ਛੋਹ ਕੇ ਵੇਖਦੇ ਰਹੇ। ਚੁੱਪ ਰਹੇ। ਰੂਬੀ ਦੀਆਂ ਅੱਖਾਂ ਵਿੱਚ ਹੰਝੂ ਕਿਰਨ ਲੱਗੇ। ਰੂਬੀ ਦੇ ਰੋਣ ਦਾ ਕਾਰਨ ਸਮਝ ਆਉਂਦਾ ਸੀ। ਉਹਨੇ ਪਿੱਛੇ 2.5-3 ਮਹੀਨੇ ਇੱਕ ਪਲ ਵੀ ਸੁੱਖ ਨਾਲ ਨਹੀਂ ਸੀ ਕੱਟੇ। ਹਰ ਔਰਤ ਵਾਂਗ ਉਹਦਾ ਵੀ ਮਨ ਸੀ ਕਿ ਜਦੋਂ ਉਹ ਆਪਣੇ ਢਿੱਡੋਂ ਇੱਕ ਬੱਚੇ ਨੂੰ ਜਨਮ ਦੇ ਕੇ ਰਾਤਾਂ ਜਾਗ ਕੇ ਕਿਸੇ ਦੇ ਖੂਨ ਨੂੰ ਪਾਲ ਰਹੀ ਹੈ, ਉਹ ਆਦਮੀ ਉਹਦੇ ਨਾਲ ਰਹੇ, ਉਹਦੇ ਬਰਾਬਰ ਉਸ ਬੱਚੇ ਦੀ ਦੇਖਭਾਲ ਕਰੇ, ਉਹਦੀਆਂ ਉਨੀਂਦਰੀਆਂ ਰਾਤਾਂ ਦਾ ਸਾਥੀ ਬਣੇ, ਉਹਦੇ ਦਿਨ ਭਰ ਦੀ ਭੱਜ ਦੌੜ ਵਿੱਚ ਸਾਥ ਦੇਵੇ, ਬੱਚੇ ਦੀ ਸਾਂਭ ਸੰਭਾਲ ਵਿੱਚ ਹੱਥ ਵੰਡਾਵੇ। ਪਰ ਇਹ ਸਭ ਚੀਜ਼ਾਂ ਨਵਦੀਪ ਵਿੱਚੋਂ ਗਾਇਬ ਸੀ। ਉਹਨੂੰ ਨਾ ਹੀ ਬੱਚੇ ਦਾ ਮੋਹ ਸੀ, ਨਾ ਹੀ ਰੂਬੀ ਦਾ। ਉਹਨੇ ਤਾਂ ਜੀਵਨ ਨੂੰ ਉਹਨਾਂ ਤੋਂ ਦੂਰ ਰੱਖਣ ਦਾ ਪੂਰਾ ਉਪਾਅ ਕਰ ਲਿਆ ਸੀ। ਉਹਨੇ ਉਹਦੇ ਤੇ ਬੱਚੇ ਦੇ ਆਸ-ਪਾਸ ਪਹਿਰੇ ਹੀ ਲਗਾ ਦਿੱਤੇ। ਇਹ ਸਭ ਉਸਨੇ ਬੇਹੱਦ ਸੋਚ ਸਮਝ ਕੇ ਕੀਤਾ ਸੀ। ਕਿਸੇ ਵੀ ਹਾਲਤ ਵਿੱਚ ਜੀਵਨ ਦਾ ਮੋਹਾਲੀ ਤੋਂ ਜਾਣਾ ਤੈਅ ਸੀ। ਇਸ ਲਈ ਉਹ ਨਹੀਂ ਸੀ ਚਾਹੁੰਦਾ ਕਿ ਉਹਦੇ ਬੱਚੇ ਨਾਲ ਭੋਰਾ ਮੋਹ ਪਵੇ ਤੇ ਰੂਬੀ ਨਾਲ ਦੁਬਾਰਾ ਇਨ ਟੱਚ ਆਵੇ। ਸਿਲੈਕਸ਼ਨ ਮਗਰੋਂ ਵੀ ਉਸਨੇ ਰੂਬੀ ਨੂੰ ਮੁੜ ਜੀਵਨ ਨਾਲ ਗੱਲਬਾਤ ਕਰਨ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਉਹਨੂੰ ਬੇਹੱਦ ਸਖਤ ਸ਼ਬਦਾਂ ਵਿੱਚ ਤਾਕੀਦ ਕੀਤੀ ਸੀ ਕਿ ਉਹ ਉਸ ਨਾਲ ਮੁੜ ਗੱਲ ਨਹੀਂ ਕਰੇਗੀ। ਇਸ ਗੱਲੋਂ ਉਹਨਾਂ ਵਿੱਚ ਬਹਿਸ ਵੀ ਹੋਈ ਤੇ ਲੜਾਈਆਂ ਵੀ ਹੋਈਆਂ। ਉਸਦੇ ਜ਼ਿਆਦਾ ਬਹਿਸ ਕਰਨ ਤੇ ਗੱਲ ਹੱਥੋਂ ਪਾਈ ਤੱਕ ਵੀ ਪਹੁੰਚ ਜਾਂਦੀ ਸੀ ਤੇ ਧਮਕੀਆਂ ਉੱਤੇ ਵੀ। ਧਮਕੀ ਸੀ ਉਹਦੇ ਬੱਚੇ ਨੂੰ ਹਮੇਸ਼ਾ ਲਈ ਅਲੱਗ ਕਰ ਦੇਣ ਦੀ, ਉਹਦੇ ਘਰ ਤੀਕ ਉਹਦੇ ਗਲਤ ਰਿਸ਼ਤਿਆਂ ਨੂੰ ਪਹੁੰਚਾ ਦੇਣ ਦੀ। ਉਹ ਸਭ ਕੁਝ ਝੱਲ ਸਕਦੀ ਸੀ, ਪਰ ਆਪਣੇ ਹੀ ਬੱਚੇ ਤੋਂ ਅੱਡ ਹੋਣ ਦੀ ਗੱਲ ਨਹੀਂ ਸੀ ਸੋਚ ਸਕਦੀ। ਉਹ ਨਹੀਂ ਸੀ ਚਾਹੁੰਦੀ ਕਿ ਉਸਦਾ ਬੱਚਾ ਬਿਨਾਂ ਮਾਂ-ਬਾਪ ਦੇ ਨਾਮ ਤੋਂ ਪਲੇ। ਇਸ ਦਾ ਦੁੱਖ ਉਹ ਝੱਲ ਚੁੱਕੀ ਸੀ। ਇਸ ਲਈ ਅਖੀਰ ਉਹਦੇ ਸਾਹਮਣੇ ਹਥਿਆਰ ਸੁੱਟ ਗਈ ਤੇ ਉਹਨੇ ਜੀਵਨ ਤੋਂ ਕਿਨਾਰਾ ਹੀ ਕਰ ਲਿਆ। ਉਂਝ ਵੀ ਜੀਵਨ ਆਪਣੀ ਜ਼ਿੰਦਗੀ ਦੇ ਖੂਬਸੂਰਤ ਮੋੜ ਉੱਤੇ ਸੀ, ਜਿੱਥੇ ਉਹਦੇ ਕੋਲ ਜ਼ਿੰਦਗੀ ਵਿੱਚ ਅੱਗੇ ਸਭ ਕੁਝ ਪਾਉਣ ਲਈ ਸੀ। ਰੂਬੀ ਭਾਵੁਕਤਾ ਨਾਲ ਭਰੀ ਹੋਈ ਇਹ ਸਾਰਾ ਕੁਝ ਉਸਨੂੰ ਦੱਸਦੀ ਰਹੀ। ਇੱਕ ਵਾਰ ਸਭ ਦੇ ਚਲੇ ਜਾਣ ਮਗਰੋਂ ਹੁਣ ਇਕੱਲਿਆਂ ਹੀ ਰੂਬੀ ਸਭ ਭੁਗਤ ਰਹੀ ਸੀ। ਹੁਣ ਤਾਂ ਨਵਦੀਪ ਹੋਰ ਵੀ ਮਨਮਰਜ਼ੀਆਂ ਤੇ ਉੱਤਰ ਆਇਆ ਸੀ। ਉਹ ਘਰੋਂ ਬਾਹਰ ਮਿਲਣ ਦੀ ਬਜਾਏ ਆਪਣੇ ਦੋਸਤਾਂ ਨੂੰ ਘਰ ਅੰਦਰ ਹੀ ਬੁਲਾਉਣ ਲੱਗਾ ਸੀ।
ਜੀਵਨ ਉਸ ਦੀ ਹਰ ਗੱਲ ਨੂੰ ਧਿਆਨ ਨਾਲ ਸੁਣਦਾ ਰਿਹਾ। ਇਸ ਵਿੱਚੋਂ ਨਿਕਲਣ ਦਾ ਰਾਹ ਕੋਈ ਨਜ਼ਰ ਨਹੀਂ ਸੀ ਆ ਰਿਹਾ। ਕੀ ਆਪਾਂ ਵਿਆਹ ਨਹੀਂ ਕਰਵਾ ਸਕਦੇ? ਜੀਵਨ ਨੇ ਉਹਨੂੰ ਇੱਕੋ ਸਾਹੇ ਪੁੱਛਿਆ। ਰੂਬੀ ਚੁੱਪ ਸੀ। ਕੁਝ ਗੱਲਾਂ ਦੇ ਜਵਾਬ ਭਵਿੱਖ ਵਿੱਚ ਹੁੰਦੇ ਹਨ। ਤੂੰ ਮੇਰਾ ਸਾਥ ਦੇਵੇਂਗਾ? ਅਫਸਰ ਬਣਨ ਮਗਰੋਂ ਬਦਲ ਤਾਂ ਨਹੀਂ ਜਾਵੇਂਗਾ? ਰੂਬੀ ਨੇ ਕਿਹਾ, ਕਦੇ ਵੀ ਨਹੀਂ। ਤੇਰੇ ਤੋਂ ਬਿਨਾਂ ਮੈਂ ਕਿਸੇ ਦਾ ਤਸੱਵਰ ਵੀ ਨਹੀਂ ਕਰ ਸਕਦਾ। ਜੀਵਨ ਨੇ ਉੱਤਰ ਦਿੱਤਾ, ਠੀਕ ਹੈ, ਉਦੋਂ ਤੱਕ ਆਪਣਾ ਇਹ ਰਾਜ਼ ਆਪਣਾ ਹੀ ਰਹੇਗਾ। ਜਿਸ ਦਿਨ ਵੀ ਤੇਰੀ ਪਲੇਸਮੈਂਟ ਹੋ ਗਈ, ਮੈਂ ਆਪਣੇ ਬੱਚੇ ਸੰਗ ਤੇਰੇ ਕੋਲ ਆ ਜਾਵਾਂਗੀ। ਸਮਾਜ ਕੁਝ ਵੀ ਆਖੇ, ਮੈਂ ਸਦਾ ਲਈ ਤੇਰੀ ਹੋਣਾ ਚਾਹੁੰਦੀ ਹਾਂ। ਇਸ ਜ਼ਿੰਦਗੀ ਦੇ ਰਹਿੰਦੇ ਵਰ੍ਹੇ ਮੈਂ ਸਿਰਫ ਤੇਰੇ ਸੰਗ ਆਪਣੇ ਦੋਵਾਂ ਲਈ ਜਿਉਣਾ ਚਾਹੁੰਦੀ ਹਾਂ। ਇਹ ਰਾਜ਼ ਹੁਣ ਸਿਰਫ ਸਾਡੇ ਹਮੇਸ਼ਾ ਲਈ ਮਿਲਣ ਤੇ ਹੀ ਖੁੱਲ੍ਹੇਗਾ। ਕਹਿੰਦੇ ਹੋਏ ਰੂਬੀ ਨੇ ਉਹਨੂੰ ਆਪਣੀ ਜੱਫੀ ਵਿੱਚ ਭਰ ਲਿਆ। ਮਹੀਨਿਆਂ ਦੀ ਪਿਆਸ ਵਿੱਚ ਜਿਸਮ ਪਿਘਲਣ ਲੱਗੇ ਸੀ। ਜੀਵਨ ਦੇ ਹੱਥ ਉਹਦੇ ਸਰੀਰ ਨੂੰ ਟੋਹਣ ਲੱਗੇ ਤਾਂ ਰੂਬੀ ਨੇ ਟੋਕ ਦਿੱਤਾ, ਅੱਜ ਨਹੀਂ, ਕੱਲ੍ਹ ਰਾਤੀਂ। ਕੱਲ੍ਹ ਦੀ ਪੂਰੀ ਰਾਤ ਆਪਣੀ ਹੋਵੇਗੀ। ਹੁਣ ਤਾਂ ਉਹ ਕਿਸੇ ਵੇਲੇ ਵੀ ਜਾਗ ਕੇ ਆ ਜਾਵੇਗਾ। ਆਪਣੇ ਆਪ ਨੂੰ ਉਸ ਦੀਆਂ ਬਾਹਾਂ ਵਿੱਚੋਂ ਛੁਡਵਾ ਕੇ ਰੂਬੀ ਇੱਕਦਮ ਉੱਠ ਗਈ। ਹਨੇਰੇ ਨੂੰ ਚੀਰਦੀ ਹੋਈ ਉਹ ਆਪਣੇ ਕਮਰੇ ਵੱਲ ਦੌੜ ਗਈ। ਜੀਵਨ ਦੇ ਦਿਲ ਨੂੰ ਕੁਝ ਤਸੱਲੀ ਹੋਈ। ਉਹ ਕਾਫੀ ਦਿਨ ਚੜ੍ਹੇ ਤੱਕ ਸੁੱਤਾ ਰਿਹਾ। ਕਾਫੀ ਦਿਨ ਚੜ੍ਹੇ ਹੀ ਜੀਵਨ ਉੱਠਿਆ ਸੀ। ਅੱਜ ਦੇ ਦਿਨ ਉਸਨੇ ਆਪਣੀ ਪੈਕਿੰਗ ਵੀ ਸ਼ੁਰੂ ਕਰ ਦਿੱਤੀ। ਉਸ ਦਾ ਹੁਣ ਇਹੋ ਪਲਾਨ ਸੀ ਕਿ ਉਹ ਐਤਵਾਰ ਨੂੰ ਅਕੈਡਮੀ ਵਿੱਚ ਰੂਬਰੂ ਹੋ ਕੇ ਉਹ ਇੱਥੋਂ ਘਰ ਨਿਕਲ ਜਾਏਗਾ ਤੇ ਉੱਥੋਂ ਫਿਰ ਅਗਲੇ ਤੇ ਨਵੇਂ ਸਫ਼ਰ ਤੇ। ਬ੍ਰੇਕਫਾਸਟ ਉਹਨਾਂ ਨੇ ਇਕੱਠਿਆਂ ਹੀ ਕੀਤਾ। ਨਵਦੀਪ ਹੁਣ ਰਾਤ ਨਾਲੋਂ ਕੁਝ ਬਦਲਿਆ ਹੋਇਆ ਸੀ। ਉਹਦੇ ਵਿੱਚ ਰਾਤ ਵਾਲਾ ਭਾਵ ਕਰੀਬ-ਕਰੀਬ ਗਾਇਬ ਸੀ। ਰੂਬੀ ਕੱਲ੍ਹ ਵਾਂਗ ਹੀ ਚੁੱਪਚਾਪ ਸੀ। ਜਦੋਂ ਵੀ ਮੌਕਾ ਮਿਲਿਆ, ਜੀਵਨ ਬੱਚੇ ਨੂੰ ਖਿਡਾਉਂਦਾ ਰਿਹਾ। ਫਿਰ ਦੁਪਹਿਰ ਵੇਲੇ ਉਹ ਚਾਰੋਂ ਚੰਡੀਗੜ੍ਹ ਘੁੰਮਦੇ ਰਹੇ। ਉੱਧਰ ਹੀ ਲੰਚ ਕੀਤਾ। ਇੱਕ ਵਰ੍ਹੇ ਵਿੱਚ ਬਹੁਤ ਕੁਝ ਬਦਲ ਗਿਆ ਸੀ। ਕਰੀਬ ਸਾਲ ਪਹਿਲਾਂ ਜਦੋਂ ਉਹ ਆਏ ਸੀ, ਉਹਨਾਂ ਦਾ ਰਿਸ਼ਤਾ ਕੁਝ ਹੋਰ ਸੀ ਤੇ ਅੱਜ ਹੋਰ ਸੀ। ਦੇਰ ਸ਼ਾਮ ਹੀ ਉਹ ਘਰ ਵਾਪਸ ਆਏ। ਸ਼ਾਮੀਂ ਉਹ ਕੁਝ ਦੇਰ ਲਈ ਸੌਂ ਗਿਆ। ਰਾਤੀਂ ਵੀ ਉਸ ਦੀ ਨੀਂਦ ਪੂਰੀ ਨਹੀਂ ਸੀ ਹੋਈ। ਟੀਵੀ ਦੀ ਚੱਲਦੀ ਆਵਾਜ਼ ਸੁਣ ਕੇ ਉਹ ਉੱਠਿਆ ਸੀ। ਫਿਰ ਉਹ ਨਹਾਤਾ ਤੇ ਉਸ ਮਗਰੋਂ ਟੀਵੀ ਦੇਖਣ ਲਈ ਬੈਠ ਗਿਆ। ਅੱਜ ਵੀ ਕੱਲ੍ਹ ਵਾਂਗ ਬੈਠੇ ਹੀ ਰਹੇ। ਫਿਰ ਅਚਾਨਕ ਹੀ ਨਵਦੀਪ ਦਾ ਇੱਕ ਦੋਸਤ ਆਇਆ ਤੇ ਨਵਦੀਪ ਉਸ ਨਾਲ ਮੁੜ ਕਮਰੇ 'ਚ ਚਲਾ ਗਿਆ। ਜਾਣ ਤੋਂ ਪਹਿਲਾਂ ਉਸਨੇ ਜੀਵਨ ਵੱਲ ਕੁਝ ਅਜੀਬ ਅੱਖਾਂ ਨਾਲ ਤੱਕਿਆ। ਉਹਨੂੰ ਕਮਰੇ ਨੂੰ ਅੰਦਰੋਂ ਬੰਦ ਹੋਣ ਦੀ ਆਵਾਜ਼ ਸੁਣੀ, ਮਗਰੋਂ ਅੰਦਰਲੀ ਖੁਸਰ-ਮੁਸਰ ਵੀ ਸੁਣਦੀ ਰਹੀ। ਖਾਣਾ ਖਾ ਕੇ ਵਾਪਸ ਬੈੱਡ ਉੱਤੇ ਜਾਂਦੇ ਹੋਏ ਉਸ ਨੂੰ ਕਰੀਬ 11 ਵੱਜ ਗਏ ਸੀ। ਅੱਜ ਨਵਦੀਪ ਕੱਲ੍ਹ ਵਾਂਗ ਇੱਕ ਮਿੰਟ ਲਈ ਵੀ ਬਾਹਰ ਨਹੀਂ ਸੀ ਆਇਆ। ਰੂਬੀ ਦੇ ਚਿਹਰੇ ਤੇ ਮੁਸਕਰਾਹਟ ਸੀ। ਜੀਵਨ ਦੇ ਦਿਲੋ ਦਿਮਾਗ ਉੱਤੇ ਉਲਝਣ ਛਾਈ ਹੋਈ ਸੀ। ਉਹ ਆਪਣੇ ਕਮਰੇ ਵਿੱਚ ਆ ਕੇ ਕਾਫੀ ਦੇਰ ਹੀ ਸੋਚਦਾ ਰਿਹਾ ਕਿ ਇਹ ਸਭ ਕੀ ਵਾਪਰ ਰਿਹਾ ਹੈ।
ਫਿਰ ਉਹ ਲੇਟ ਗਿਆ। ਰੂਬੀ ਦੀ ਉਡੀਕ ਕਰਦਾ ਰਿਹਾ। ਪਲ-ਪਲ ਗੁਜ਼ਰ ਰਿਹਾ ਸੀ। ਉਹਦੇ ਅੰਦਰ ਬੇਚੈਨੀ ਲਗਾਤਾਰ ਵੱਧ ਰਹੀ ਸੀ। ਫਿਰ ਉਹ ਉੱਠਿਆ ਤੇ ਰੂਬੀ ਦੇ ਕਮਰੇ ਵੱਲ ਚੱਲ ਪਿਆ। ਉਹਨੇ ਹੌਲੇ ਜਿਹੇ ਦਰਵਾਜ਼ਾ ਖੋਲ੍ਹਿਆ ਤੇ ਵੇਖਿਆ ਕਿ ਰੂਬੀ ਬੱਚੇ ਨੂੰ ਦੁੱਧ ਚੁੰਘਾ ਕੇ ਸੁਲਾ ਰਹੀ ਸੀ। ਉਹਨੇ ਮੂੰਹ ਤੇ ਉਂਗਲ ਧਰ ਕੇ ਉਹਨੂੰ ਚੁੱਪ ਰਹਿਣ ਤੇ ਕੁੰਡੀ ਲਗਾਉਣ ਦਾ ਇਸ਼ਾਰਾ ਕੀਤਾ। ਉਹ ਬੱਚੇ ਦੇ ਸੌ ਜਾਣ ਦੀ ਉਡੀਕ ਕਰ ਰਹੀ ਸੀ। ਪਹਿਲਾਂ ਜੀਵਨ ਉਹਨਾਂ ਨੂੰ ਇੰਜ ਲੇਟੇ ਹੋਏ ਵੇਖਦਾ ਰਿਹਾ। ਇਹ ਉਹਦੀਆਂ ਅੱਖਾਂ ਲਈ ਸਭ ਤੋਂ ਮੋਹਕ ਦ੍ਰਿਸ਼ ਸੀ। ਪਹਿਲੀ ਵਾਰ ਉਹ ਇਹ ਵੇਖ ਰਿਹਾ ਸੀ। ਰੂਬੀ ਨੇ ਉਹਨੂੰ ਬੈਠਣ ਦਾ ਇਸ਼ਾਰਾ ਕੀਤਾ ਤਾਂ ਉਹ ਬੈੱਡ ਤੇ ਹੀ ਟੇਢਾ ਹੋ ਕੇ ਬੱਚੇ ਦੇ ਕੋਲ ਹੀ ਲੇਟ ਗਿਆ। ਉਹ ਉਸ ਨੂੰ ਛੋਹ ਕੇ ਵੇਖ ਰਿਹਾ ਸੀ। ਉਹਦੇ ਨਿੱਕੇ-ਨਿੱਕੇ ਹੱਥ ਜਿਹੜੇ ਵਾਰ-ਵਾਰ ਰੂਬੀ ਦੇ ਸਰੀਰ ਨੂੰ ਛੂਹ ਕੇ ਪਿੱਛੇ ਹਟ ਰਹੇ ਸੀ। ਉਹਦਾ ਮੂੰਹ ਜਿਹੜਾ ਲਗਾਤਾਰ ਦੁੱਧ ਨੂੰ ਪੀ ਰਿਹਾ ਸੀ ਤੇ ਵਿੱਚ-ਵਿੱਚ ਉਸ ਕੋਲੋਂ ਨਿੱਪਲ ਬਾਹਰ ਨਿਕਲ ਜਾਂਦਾ ਤਾਂ ਰੂਬੀ ਮੁੜ ਤੋਂ ਉਵੇਂ ਹੀ ਉਸਦੇ ਮੂੰਹ ਨੂੰ ਮੁੜ ਜੋੜ ਦਿੰਦੀ ਸੀ। ਅਜਿਹੇ ਵੇਲੇ ਉਹ ਬਹੁਤ ਤਿੱਖੇ ਤਰੀਕੇ ਨਾਲ ਦੰਦੀ ਵੀ ਵੱਢ ਦੇਣ ਦੀ ਕੋਸ਼ਿਸ਼ ਵੀ ਕਰਦਾ। ਦੋਵੇਂ ਹੀ ਇੱਕ ਦੂਸਰੇ ਦੇ ਕਰੀਬ ਆ ਗਏ ਸੀ। ਦੁੱਧ ਦੀ ਖੁਸ਼ਬੂ ਜੀਵਨ ਦੀਆਂ ਨਸਾਂ ਵਿੱਚ ਪੁੱਜਣ ਲੱਗੀ ਸੀ। ਉਹਨਾਂ ਦੀਆਂ ਨਜ਼ਰਾਂ ਇੱਕ ਦੂਸਰੇ ਨਾਲ ਮਿਲ ਰਹੀਆਂ ਸੀ। ਰੂਬੀ ਉਸਦੇ ਵਾਲਾਂ ਵਿੱਚ ਹੱਥ ਫੇਰਨ ਲੱਗੀ, ਉਹਦੀ ਗਰਦਨ ਤੇ, ਫਿਰ ਉਸਦੀ ਛਾਤੀ ਉੱਤੇ। ਜੀਵਨ ਇੱਕ ਸਾਲ ਵਿੱਚ ਪੂਰਾ ਬਦਲ ਗਿਆ ਸੀ। ਜਵਾਨ ਹੁੰਦੇ ਸਰੀਰ ਤੋਂ ਉਹ ਪੂਰਾ ਜਵਾਨ ਹੋ ਗਿਆ ਸੀ। ਉਸਦੀ ਛਾਤੀ ਸਖਤ ਤੇ ਭਰਵੀਂ ਹੋ ਗਈ ਸੀ। ਚਾਹ ਕੇ ਵੀ ਉਹਦੇ ਕੋਲੋਂ ਚੁੰਡੀ ਨਹੀਂ ਸੀ ਭਰ ਹੋ ਰਹੀ। ਰੂਬੀ ਉਸਦੇ ਡੋਲਿਆਂ ਦੀਆਂ ਸਖਤ ਮੱਛੀਆਂ ਨੂੰ ਘੁੱਟਣ ਲੱਗੀ। ਫਿਰ ਗਰਦਨ ਕੋਲੋਂ ਪਕੜ ਕੇ ਆਪਣੇ ਮੂੰਹ ਨਾਲ ਉਸਦੇ ਮੂੰਹ ਨੂੰ ਜੋੜ ਲਿਆ। ਜੀਵਨ ਨੂੰ ਮਸੀਂ ਹੀ ਰਾਹ ਮਿਲਿਆ ਸੀ। ਉਹ ਬੇਸਬਰੇ ਨਾਲ ਉਸਦੇ ਬੁੱਲ੍ਹਾਂ ਨੂੰ ਚੁੰਮਣ ਲੱਗਾ। ਰੂਬੀ ਦੇ ਬੁੱਲ੍ਹਾਂ ਨੂੰ ਚੁੰਮਦੇ ਹੀ ਉਸਦਾ ਮੂੰਹ ਜਾਣੇ ਪਹਿਚਾਨੇ ਸੁਆਦ ਨਾਲ ਭਰ ਗਿਆ। ਉਸਦੇ ਪੂਰੇ ਸਰੀਰ ਵਿੱਚ ਲੁਕੀ ਹੋਈ ਉਤੇਜਨਾ ਦੌੜਨ ਲੱਗੀ। ਉਹਦਾ ਇੱਕ ਹੱਥ ਘੁੰਮ ਕੇ ਰੂਬੀ ਦੀ ਪਿੱਠ ਤੇ ਫਿਰਨ ਲੱਗਾ ਤੇ ਪੇਟ ਉੱਤੇ ਮੇਲਣ ਲੱਗਾ। ਰੂਬੀ ਨੇ ਉਸਦੇ ਹੱਥ ਨੂੰ ਫੜ ਕੇ ਆਪਣੀ ਛਾਤੀ ਤੇ ਟਿਕਾ ਦਿੱਤਾ। ਬੜੇ ਹੀ ਧਿਆਨ ਨਾਲ ਤੇ ਹੌਲੇ ਜਿਹੇ ਉਹ ਉਸਦੇ ਕੋਮਲ ਮਾਸ ਨੂੰ ਮਸਲਣ ਲੱਗਾ। ਰੂਬੀ ਮਦਹੋਸ਼ੀ 'ਚ ਆ ਕੇ ਉਸਦੇ ਬੁੱਲ੍ਹਾਂ ਨੂੰ ਹੋਰ ਵੀ ਘੁੱਟ ਕੇ ਚੁੰਮਣ ਲੱਗੀ। ਬੱਚਾ ਇਸ ਵੇਲੇ ਤੱਕ ਸੌਂ ਚੁੱਕਾ ਸੀ। ਰੂਬੀ ਨੇ ਖੁਦ ਨੂੰ ਜੀਵਨ ਕੋਲੋਂ ਛੁਡਵਾ ਕੇ ਉਸਨੇ ਬੱਚੇ ਨੂੰ ਪੰਘੂੜੇ ਤੇ ਲਟਾਇਆ ਤੇ ਖੁਦ ਉਸਦੇ ਸਾਹਮਣੇ ਉਂਝ ਹੀ ਖੜ੍ਹੀ ਹੋ ਗਈ, ਜਿਵੇਂ ਕਿਸੇ ਪਹਾੜੀ ਦੀ ਚੋਟੀ ਤੋਂ ਸਪਾਟ ਧਰਤੀ ਉੱਤੇ ਕੋਈ ਬਰਫ਼ ਨਾਲ ਭਰੀਆਂ ਪਹਾੜੀਆਂ ਦੀ ਜੋੜੀ ਤੱਕ ਰਿਹਾ ਹੋਵੇ। ਐਵੇਂ ਹੀ ਜੀਵਨ ਰੂਬੀ ਵੱਲ ਝਾਕ ਰਿਹਾ ਸੀ। ਦੋਵਾਂ ਵਿਚਾਲੇ ਲੱਜਾ ਦਾ ਭਾਵ ਖਤਮ ਹੋ ਚੁੱਕਾ ਸੀ। ਦੋਵੇਂ ਹੀ ਕਾਮੁਕਤਾ ਦੇ ਸ਼ਿਖਰ ਨੂੰ ਛੋਹ ਰਹੇ ਸੀ। ਮਹੀਨਿਆਂ ਦੇ ਪਾੜੇ ਨੇ ਸਿਰਫ ਇੱਕ ਛੋਹ ਮਾਤਰ ਨਾਲ ਜਿਸਮ ਦੇ ਅੰਗਾਂ ਵਿੱਚ ਸੇਕ ਭਰ ਦਿੱਤਾ ਸੀ। ਇੰਜ ਹੀ ਖੜ੍ਹੇ-ਖੜ੍ਹੇ ਰੂਬੀ ਨੇ ਪੁੱਛਿਆ, "ਉਤਾਰ ਦੇਵਾਂ?" ਆਪਣੇ ਕੱਪੜਿਆਂ ਵੱਲ ਇਸ਼ਾਰਾ ਕਰਦੇ ਹੋਏ ਕਿਹਾ, "ਨਹੀਂ, ਮੈਂ ਉਤਾਰਾਂਗਾ।" ਜੀਵਨ ਨੇ ਵਾਪਸ ਜਵਾਬ ਦਿੱਤਾ ਤੇ ਆਪਣੀਆਂ ਬਾਹਾਂ ਖੋਲ੍ਹ ਦਿੱਤੀਆਂ। ਰੂਬੀ ਉਸ ਦੀਆਂ ਬਾਹਾਂ ਵਿੱਚ ਝੂਲ ਗਈ। ਦੋਵਾਂ ਦੇ ਜਿਸਮ ਇੱਕ ਦੂਸਰੇ ਦੇ ਮੇਚ ਦੇ ਹੋ ਚੁੱਕੇ ਸੀ। ਰੂਬੀ ਨੂੰ ਡਿੱਗਦੇ ਹੀ ਜੀਵਨ ਨੇ ਬਾਹਾਂ ਵਿੱਚ ਘੁੱਟ ਲਿਆ।
ਉਸਦੇ ਲੁਗਦੀ ਵਰਗੇ ਜਿਸਮ ਨੂੰ ਘੁੱਟਣ ਦਾ ਸਵਾਦ ਲੈਣ ਲੱਗਾ। ਦੋਵਾਂ ਦੇ ਬੁੱਲ੍ਹ ਫੇਰ ਤੋਂ ਜੁੜ ਗਏ। ਜੀਵਨ ਉਸਦੇ ਜਿਸਮ ਨੂੰ ਟੋਹਣ ਲੱਗਾ। ਉਹਦੇ ਭਰੇ-ਭਰੇ ਅੰਗ ਉਹਨੂੰ ਵੱਖਰੇ ਜਾਪ ਰਹੇ ਸੀ। ਹਰ ਥਾਵੇਂ ਮਾਸ ਕੁਝ ਵਾਧੂ ਹੀ ਜਾਪ ਰਿਹਾ ਸੀ। ਇਸ ਨੂੰ ਇੰਜ ਹੱਥਾਂ ਨਾਲ ਟੋਹਣ, ਘੁੱਟਣ ਤੇ ਮਸਲਣ ਦਾ ਉਹਨੂੰ ਵੱਖਰਾ ਹੀ ਮਜ਼ਾ ਆ ਰਿਹਾ ਸੀ। ਉਹਦੇ ਬੁੱਲ੍ਹ ਥੱਲੇ ਵੱਲ ਖਿਸਕਦੇ ਗਏ ਤਾਂ ਰੂਬੀ ਉੱਪਰ ਵੱਲ ਖਿਸਕਦੀ ਗਈ। ਉਹਦੇ ਹੱਥਾਂ ਨੇ ਰੂਬੀ ਦੇ ਕੱਪੜਿਆਂ ਨੂੰ ਖਿਸਕਾਇਆ ਤੇ ਰੂਬੀ ਉਂਝ ਹੀ ਉਹਦੇ ਸਾਹਮਣੇ ਬੇਪਰਦ ਹੋਣ ਤੋਂ ਹਿਚਕਚਾਈ ਨਾ। ਉਹਦੀ ਗਰਦਨ ਤੋਂ ਮਗਰੋਂ ਉਹ ਹੇਠਾਂ ਤਾਈਂ ਉਸ ਨੂੰ ਚੁੰਮਣ ਲੱਗਾ। ਆਪਣੀ ਛਾਤੀ ਤੇ ਉਸ ਦੇ ਗਰਮ ਬੁੱਲ੍ਹਾਂ ਨੂੰ ਮਹਿਸੂਸ ਕਰਕੇ ਰੂਬੀ ਬੇਕਾਬੂ ਹੋ ਗਈ। ਉਸਨੇ ਜੀਵਨ ਦੇ ਵਾਲਾਂ ਨੂੰ ਜ਼ੋਰ ਨਾਲ ਪਕੜ ਲਿਆ। ਜੀਵਨ ਲਈ ਇਹ ਵੱਖਰਾ ਪਹਿਲਾ ਤੇ ਅਲੱਗ ਹੀ ਅਨੁਭਵ ਸੀ। ਹਰ ਬੀਤਦੇ ਪਲ ਨਾਲ ਉਸਦਾ ਜੋਸ਼ ਵਧ ਰਿਹਾ ਸੀ। ਉਹਦੇ ਹੱਥ ਲੱਕ ਤੋਂ ਹੇਠਾਂ ਰੂਬੀ ਦੇ ਜਿਸਮ ਦੇ ਮਾਸ ਨੂੰ ਨਿਚੋੜ ਰਹੇ ਸੀ। ਫਿਰ ਅਚਾਨਕ ਹੀ ਉਸਨੇ ਇੱਕੋ ਵਾਰ 'ਚ ਰੂਬੀ ਨੂੰ ਬਾਹਾਂ ਤੋਂ ਪਕੜ ਕੇ ਬੈੱਡ ਉੱਤੇ ਘੁਮਾ ਲਿਆ ਤੇ ਖੁਦ ਉਸਦੇ ਉੱਪਰ ਛਾ ਗਿਆ। ਉਸ ਦੀਆਂ ਬਾਹਾਂ ਵਿੱਚ ਰੂਬੀ ਕਿਸੇ ਖਿਡੌਣੇ ਵਾਂਗ ਰਿੜ੍ਹ ਗਈ ਸੀ। ਦੋਵਾਂ ਦੇ ਜਿਸਮ ਉੱਤੇ ਹੁਣ ਕੋਈ ਪਰਦਾ ਨਹੀਂ ਸੀ। ਇਹ ਉਹਨਾਂ ਦੀ ਜਵਾਨੀ ਤੇ ਸਰੀਰ ਦਾ ਉੱਚਤਮ ਪੱਧਰ ਸੀ, ਜਿਸ ਨੂੰ ਉਹ ਵੇਖ ਵੀ ਰਹੇ ਸੀ ਤੇ ਮਾਣ ਵੀ ਰਹੇ ਸੀ। ਉਸਦੇ ਜਿਸਮ ਨੂੰ ਪੂਰੀ ਤਰ੍ਹਾਂ ਨਿਹਾਰ ਕੇ ਜੀਵਨ ਨੇ ਦੋਹਾਂ ਜਿਸਮਾਂ ਨੂੰ ਆਪਸ 'ਚ ਜੋੜਿਆ, ਇੱਕੋ ਲੈਅ ਵਿੱਚ ਲਿਆਂਦਾ। ਦੋਵਾਂ ਨੇ ਇੱਕੋ ਸ਼ਿੱਦਤ ਨਾਲ ਮਹਿਸੂਸ ਕੀਤਾ। ਜਿਹੜਾ ਜੋਸ਼ ਜੀਵਨ ਵਿੱਚ ਇਸ ਵੇਲੇ ਸੀ, ਉਹ ਪਹਿਲਾਂ ਕਦੇ ਨਹੀਂ ਸੀ। ਜਿਹੜੀ ਰਫ਼ਤਾਰ ਉਹਨਾਂ ਵਿੱਚ ਸੀ, ਉਹ ਪੀਕ ਸੀ। ਉਹਨਾਂ ਦੀ ਆਵਾਜ਼ ਕਮਰੇ ਤੋਂ ਬਾਹਰ ਜਾਏ, ਇਸ ਦਾ ਵੀ ਉਹਨਾਂ ਨੂੰ ਖਿਆਲ ਭੁੱਲ ਗਿਆ ਸੀ। ਦੋਵੇਂ ਇੱਕ ਦੂਸਰੇ ਵਿੱਚ ਗਵਾਚ ਚੁੱਕੇ ਸੀ। ਜਿਸਮ ਇੱਕ-ਮਿੱਕ ਹੋ ਰਹੇ ਸੀ। ਬੱਦਲਾਂ ਦੀ ਗਰਜ ਮਗਰੋਂ ਹਰ ਵਾਰ ਇੱਕ ਸਰਗੋਸ਼ੀ ਬਿਜਲੀ ਵਾਂਗ ਚਮਕਦੀ ਤੇ ਜੋਸ਼ ਤੇ ਰਫ਼ਤਾਰੀ ਹੋਰ ਵੀ ਵੱਧ ਜਾਂਦੀ। ਦੋਵੇਂ ਥੱਕ ਹਾਰ ਕੇ ਜਦੋਂ ਤਾਈਂ ਚੂਰ-ਚੂਰ ਨਾ ਹੋਏ, ਇੰਜ ਹੀ ਆਪਣੇ ਇਸ ਮਿਲਨ ਨੂੰ ਮਾਣਦੇ ਰਹੇ। ਇੱਕ ਦੂਸਰੇ ਨੂੰ ਬਾਹਾਂ ਵਿੱਚ ਘੁੱਟ ਕੇ ਉਂਝ ਹੀ ਲੇਟੇ ਰਹੇ। ਮੂੰਹੋਂ ਕੁਝ ਵੀ ਬੋਲਣ ਲਈ ਨਹੀਂ ਸੀ ਬਚਿਆ, ਨਾ ਹੀ ਹਿੰਮਤ ਹੀ ਬਚੀ। ਇੰਜ ਹੀ ਲਿਪਟੇ-ਲਿਪਟੇ ਦੋਵੇਂ ਸੌਂ ਗਏ। ਮਿੱਠੇ ਸੁਪਨਿਆਂ ਨਾਲੋਂ ਇਹ ਨੀਂਦ ਖਾਲੀਪਨ ਵਿੱਚ ਸੀ। ਅਚਾਨਕ ਹੀ ਗੋਲੀਆਂ ਦੇ ਦੋ ਫਾਇਰ ਨਾਲ ਚੀਕਾਂ ਦੀ ਆਵਾਜ਼ ਆਈ ਤੇ ਕਿੰਨੇ ਹੀ ਤਰ੍ਹਾਂ ਦੀਆਂ ਹੋਰ ਆਵਾਜ਼ਾਂ ਫਿਜ਼ਾ ਵਿੱਚ ਗੂੰਜ ਉੱਠੀਆਂ। ਦੋਸਤੋ, ਤੁਸੀਂ ਸੁਣੀ ਕਹਾਣੀ ਬੰਦੇ ਖਾਣੀ ਭਾਗ ਦਸਵਾਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਇਸ ਦਾ ਅਗਲਾ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ ਵਿੱਚ।